ਤੇ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਹਨਾਂ ਸ਼ਾਰਟ ਨੋਟਿਸ ਤੇ ਇੱਥੇ ਪਧਾਰੇ ਹੈਗੇ। ਅ ਦੇਖੋ ਸਾਰੇ ਜਾਣਦੇ ਆ ਕਿ ਪੰਜਾਬ ਜਿਹੜਾ ਹੈਗਾ ਇਸ ਵੇਲੇ ਬਹੁਤ ਵੱਡੀ ਤਰਾਸਤੀ ਤੋਂ ਗੁਜ਼ਰ ਰਿਹਾ ਹੈਗਾ। ਪੰਜਾਬ ਅਜਿਹੀ ਸਟੇਟ ਰਹੀ ਹੈ ਜਿਨੇ ਹਮੇਸ਼ਾ ਇੱਕ ਦੇ ਬਾਅਦ ਇੱਕ ਤਰਾਸਤੀ ਸਹੀਆਂ ਨੇ ਜੇ ਵਿਦੇਸ਼ੀ ਹਮਲੇ ਹੋਏ ਸਭ ਤੋਂ ਪਹਿਲਾਂ ਪੰਜਾਬ ਹੋਏ। ਵਟਵਾਰੇ ਦੇ ਵਿੱਚ ਪੰਜਾਬ ਵੰਡਿਆ ਗਿਆ। ਉਗਰਵਾਦ ਵੀ ਪੰਜਾਬ 'ਚ ਆਇਆ ਪੰਜਾਬ ਦਾ ਵਟਵਾਰਾ ਵੀ ਹੋਇਆ ਆਜ਼ਾਦੀ ਦੇ ਬਾਅਦ ਪਰ ਅੱਜ ਜਿਹੜੀ ਤਰਾਸਤੀ ਆਈ ਹੈ ਪੰਜਾਬ ਦੇ ਵਿੱਚ ਖਾਸ ਕਰਕੇ ਵਟਵਾਰੇ ਪੰਜਾਬ ਦੇ ਵਟਵਾਰੇ ਦੇ ਬਾਅਦ ਜਿਹੜਾ ਪੰਜਾਬ ਹਰਿਆਣਾ ਹਿਮਾਚਲ ਬਣਿਆ ਉਹ ਸ਼ਾਇਦ ਸਭ ਤੋਂ ਵੱਡੀ ਤਰਾਸਤੀ ਹੈਗੀ 1988 ਦੇ ਵਿੱਚ ਬਾੜਾਂ ਆਈਆਂ ਬਹੁਤ ਵੱਡੀ ਬਾੜਾਂ ਆਈਆਂ ਲੇਕਿਨ ਜਿਹੜੀ ਇਹ ਬਾੜ ਹੈਗੀ ਹੈ ਉਸ ਤੋਂ ਵੀ ਵੱਡੀ ਹੈਗੀ ਇਹ ਜਿਹੜੀ ਪ੍ਰਕਿਰਤਿਕ ਤਰਾਸਤੀ ਪੰਜਾਬ ਤੇ ਆਈ ਹੈਗੀ ਇਹ ਆਪਾਂ ਸਾਰਿਆਂ ਨੂੰ ਚ ਜੋੜ ਰਹੀ ਹੈ। ਆਪਾਂ ਸਾਰੇ ਜਾਣਦੇ ਹੈਗੇ ਕਿ 1900 گاਉ ਪਿੰਡ ਸਾਡੇ ਬਾੜ ਹਟ ਆ ਚੁੱਕੇ ਹੈਗੇ ਨੇ ਟੋਟਲ ਸਾਡੇ ਪਿੰਡ ਤਕਰੀਬਨ 14000 ਹੈਗੇ ਨੇ ਜਿਹੜੇ 1900 2000 ਮੀਨਸ 15% ਸਾਡੇ ਇਲਾਕਾ ਜਿਹੜਾ ਬਾੜ ਦੇ ਥੱਲੇ ਆ ਚੁੱਕਾ ਹੈਗਾ। 4 ਲੱਖ ਏਕੜ 4 ਲੱਖ ਏਕੜ ਜ਼ਮੀਨ ਬਾੜ ਦੇ ਥੱਲੇ ਆ ਚੁੱਕੀ ਹੈਗੇ। 5 ਲੱਖ ਤੋਂ ਵੱਧ ਪਰਿਵਾਰ ਇਸ ਤੋਂ ਇਫੈਕਟਿਡ ਹੈਗੇ ਨੇ 23 ਸਾਡੇ ਜ਼ਿਲ੍ਹੇ ਹੈਗੇ ਨੇ 23 ਦੇ 23 ਜ਼ਿਲ੍ਹੇ ਹੁਣ ਸਾਰੇ ਪ੍ਰਭਾਵਿਤ ਹੋ ਗਏ ਹੈਗੇ ਨੇ ਤਾਂ ਅਜਿਹੇ ਮੌਕੇ ਦੇ ਵਿੱਚ ਮੈਨੂੰ ਚੰਗਾ ਲੱਗ ਰਿਹਾ ਇਹ ਕਹਿੰਦੇ ਹੋਏ ਕਿ ਸਾਡੀ ਪੰਜਾਬ ਸਰਕਾਰ ਨੇ ਵੱਧ ਚੜ ਕੇ ਹਿੱਸਾ ਲਿਆ ਹਰ ਪਿੰਡ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਗੈਸਟਿਡ ਅਫਸਰ ਦੀ ਫੁੱਲ ਟਾਈਮ ਡਿਊਟੀ ਲਗਾਈ ਹੈਗੀ ਜਿਹੜਾ ਕਿ ਉੱਥੇ ਜਾ ਕੇ ਸਾਰੇ ਮੁਆਇਨਾ ਕਰਦਾ ਹੈਗਾ ਧਿਆਨ ਰੱਖਦਾ ਹੈਗਾ ਤੇ ਸਾਰੀ ਰਾਹਤ ਸਮੱਗਰੀ ਪਹੁੰਚਾਉਂਦਾ ਹੈਗਾ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਪਰਸਨਲ ਤੌਰ ਤੇ ਵਿਅਕਤੀਗਤ ਤੌਰ ਤੇ ਸਾਰਾ ਮੋਨੀਟਰ ਕਰ ਰਹੇ ਨੇ ਦਿੱਲੀ ਬੈਠ ਕੇ ਵੀ ਤੇ ਕੱਲੋਂ ਪੰਜਾਬ ਦਾ ਦੌਰਾ ਵੀ ਕਰਕੇ ਗਏ ਤੇ ਜ਼ਰੂਰੀ ਹਦਾਇਤਾਂ ਸਾਰਿਆਂ ਨੂੰ ਅਸੀਂ ਸਾਰਿਆਂ ਨੂੰ ਦੇਕੇ ਗਏ ਸਾਡੇ ਮਾਨਯੋਗ ਮੁੱਖ ਮੰਤਰੀ ਸ਼੍ਰੀ ਭਗਵਤ ਮਾਨ ਜੀ ਬੀ ਪਰਸਨਲੀ ਲੱਗੇ ਰਹੇ ਇਸਲਾਵਾਤ ਤੱਕ ਕਿ ਉਹਨਾਂ ਨੇ ਆਪਣਾ ਹੈਲੀਕਾਪਟਰ ਵੀ ਲੋਕਾਂ ਦੇ ਹਵਾਲੇ ਕਰਤਾ ਖੁਦ ਪਿੰਡਾਂ 'ਚ ਗਏ ਬਾੜ ਇਲਾਕਿਆਂ 'ਚ ਗਏ ਤਾਂ ਨਦੀ ਤਬੀਅਤ ਵੀ ਖਰਾਬ ਹੋ ਗਈ ਚਲੋ ਰੱਬ ਉਹਨਾਂ ਨੂੰ ਜਲਦੀ ਠੀਕ ਕਰੇਗਾ ਔਰ ਉਹ ਸਾਨੂੰ ਸਿੱਧਾ ਮਾਰਗਦਰਸ਼ਨ ਕਰਨਗੇ ਇਹਦੇ ਨਾਲ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਕਾਰਜਕਰਤਾ ਹੈਗੇ ਨੇ ਲੱਖਾਂ ਦੇ ਵਿੱਚ ਉਹ ਸਾਰੇ ਗਰਾਊਂਡ ਜ਼ੀਰੋ ਤੇ ਲੱਗੇ ਹੈਗੇ ਨੇ ਸਾਰੇ ਐਮਐਲਏ ਸਹਬਾਨ ਲੱਗੇ ਨੇ ਸਾਰੇ ਮੰਤਰੀ ਸਹਬਾਨ ਲੱਗੇ ਨੇ ਤੇ ਮੇਰੇ ਸਾਥੀ ਜਿਹੜੇ ਐਮਪੀਜ਼ ਨੇ ਉਹ ਵੀ ਸਾਰੇ ਲੱਗੇ ਹੈਗੇ ਨੇ ਇਦੇ ਨਾਲ ਨਾਲ ਜਿਹੜੀ ਪੰਜਾਬ ਦੀ ਸਿਵਲ ਸੁਸਾਇਟੀ ਜਨਤਾ ਹੈਗੀ ਆਮ ਜਨਤਾ ਉਹ ਵੀ ਪੂਰੇ ਤਰੀਕੇ ਨਾਲ ਮਾਰ ਪੀੜਤਾਂ ਦੀ ਮਦਦ ਕਰ ਰਹੀ ਹੈਗੀ ਸਾਡੇ ਜਿਹੜੇ ਐਨ ਜੀਓਸ ਹੈਗੇ ਨੇ ਉਹ ਲੱਗੇ ਹੋਏ ਹੈਗੇ ਨੇ ਸੰਗਤਾਂ ਲੱਗੀਆਂ ਹੋਈਆਂ ਹੈਗੀਆਂ ਨੇ ਧਾਰਮਿਕ ਸੰਸਥਾਨ ਮਦਦ ਕਰ ਰਹੇ ਹੈਗੇ ਨੇ ਔਰ ਆਰਮੀ ਡਿਫੈਂਸ ਫੋਰਸਸ ਪੂਰੀ ਮਦਦ ਕਰ ਰਹੀ ਹੈਗੀ ਬੀਐਸਐਫ ਮਦਦ ਕਰ ਰਹੀ ਹੈਗੀ ਐਨਡੀਆਰਐਫ ਮਦਦ ਕਰ ਰਹੀ ਹੈਗੀ ਤੇ ਸਾਰਿਆਂ ਪਾਸੋਂ ਹਰ ਤਰੀਕੇ ਨਾਲ ਮਦਦ ਮਿਲ ਰਹੀ ਹੈਗੀ ਲੇਕਿਨ ਤਰਾਸ ਦੀ ਇੰਨੀ ਵੱਡੀ ਹੈਗੀ ਪਾਣੀ ਉੱਪਰ ਥਾਂ ਹੋਈ ਜਾ ਰਿਹਾ ਹੈਗਾ ਹਲੇ ਵੀ ਕੁਝ ਥਾਂ ਤੇ ਬਾਣਾ ਪਾਣੀ ਵਧ ਰਿਹਾ ਹੈਗਾ ਤੇ ਇਹ ਸਾਰਿਆਂ ਨੂੰ ਦੂਰ ਕਰਨ ਲਈ ਇੱਕ ਤੇ ਕਿ ਇਮੀਡੀਏਟਲੀ ਜਿਹੜੇ ਰਾਹਤ ਕਾਰੇ ਹੈਗੇ ਨੇ ਉਹ ਤੇ ਹੋ ਰਹੇ ਹੈਗੇ ਨੇ ਬੜੇ ਅੱਛੇ ਸਤਰ ਤੇ ਹੋ ਰਹੇ ਹੈਗੇ ਨੇ ਔਰ ਬਹੁਤ ਹੀ ਬਹੁਮੁਲੀਆਂ ਜਾਨਾਂ ਬਚਾਈਆਂ ਵੀ ਗਈਆਂ ਨੇ ਲੇਕਿਨ ਜਿਹੜਾ ਇਸ ਤੋਂ ਵੀ ਨਵਾਂ ਇਸ਼ੂ ਆ ਜਾਂਦਾ ਹੈ ਕਿ ਪਾਣੀ ਜਿਸ ਵੇਲੇ ਥੱਲੇ ਜਾਏਗਾ ਉਹਦੇ ਬਾਅਦ ਕੀ ਅੱਜ ਸਾਡੇ 196 ਰਿਲੀਫ ਕੈਂਪ ਹੈਗੇ ਨੇ 20000 ਤੋਂ ਵੱਧ ਲੋਕਾਂ ਨੂੰ ਇਵੈਕੂਏਟ ਕੀਤਾ ਪੰਜਾਬ ਸਰਕਾਰ ਤੇ ਬਾਕੀ ਸਾਰੇ ਜਨਤਾ ਨੇ ਪਬਲਿਕ ਨੇ ਮਿਲ ਕੇ ਤੇ ਅੱਜ ਵੀ 6750 ਲੋਕੀ ਇਹਨਾਂ ਰਿਲੀਫ ਕੈਂਪਾਂ ਦੇ ਵਿੱਚ ਹੈਗੇ ਨੇ ਇੱਕ ਤਾਂ ਇਹ ਸਟੋਰੀ ਹੋ ਗਈ ਬਟ ਜਿਹੜਾ ਦੂਜੀ ਪ੍ਰੋਬਲਮ ਹੈ ਕਿ ਇਹਦੇ ਬਾਅਦ ਕੀ ਹੋਏਗਾ ਪਾਣੀ ਉੱਤਰ ਜਾਣਾ ਔਰ ਰੱਬ ਦੀ ਬਖਸ਼ਿਸ਼ ਲੱਗ ਰਹੀ ਹੈਗੀ ਕਿ ਸਾਰੇ ਅਸੀਂ ਨੇ ਮਿਲ ਕੇ ਗੁਰੂ ਮਹਾਰਾਜ ਅੱਗੇ ਬੇਨਤੀ ਕੀਤੀ ਕਿ ਹੋਰ ਬਰਸਾਤਾਂ ਨਾ ਹੋਣ ਕੱਲ ਤੋਂ ਥੋੜੀ ਧੁੱਪ ਨਿਕਲੀ ਅੱਜ ਨਿਕਲੀ ਹੈ ਔਰ ਉਮੀਦ ਕਰਾਂਗਾ ਕਿ ਹੋਰ ਬਰਸਾਤ ਨਾ ਹੋਵੇ ਤਾਂ ਕਿ ਪਾਣੀ ਪੂਰੀ ਤਰ੍ਹਾਂ ਨਿਕਲ ਜਾਵੇ ਪਰ ਜਿਸ ਵੇਲੇ ਨਿਕਲ ਜਾਂਦਾ ਹੈਗਾ ਉਹਦੇ ਬਾਅਦ ਕੀ ਕਿਉਂਕਿ ਪਿੰਡਾਂ ਦੇ ਵਿੱਚ ਸਾਡੇ ਗਾਉਂ ਜਿਹੜੇ ਖੇਤੀ ਦੀ ਜ਼ਮੀਨ ਦਾ ਉਹਦੇ ਵਿੱਚ ਰੇਤਾ ਆ ਕੇ ਬੈਠ ਜਾਏਗਾ ਪਹਿਲਾਂ ਹੀ ਸਾਡੀ ਸਾਰੀ ਫਸਲ ਬਰਬਾਦ ਹੋ ਗਈ ਹੈਗੀ ਧਾਨ ਦੀ ਤੇ ਅੱਗੇ ਵੀ ਅਗਲੀ ਫਸਲ ਨੂੰ ਬੋਨ ਲਈ ਵੀ ਸਮੱਸਿਆ ਆਉਣ ਵਾਲੀ ਹੈਗੀ ਪਿੰਡਾਂ 'ਚ ਵਿੱਚ ਲੋਕਾਂ ਦੇ ਘਰ ਟਾਏ ਗਏ ਹੈਗੇ ਨੇ ਉਹਨਾਂ ਦੀ ਰਹਿਣ ਦੀ ਸਮੱਸਿਆ ਹੈਗੀ ਬਿਮਾਰੀਆਂ ਵੀ ਨਾਲ ਆ ਜਾਂਦੀ ਹੈਗੀ ਨੇ ਪਰ ਕੁਝ ਕੁਝ ਅੱਜ ਤੇ ਸਾਰੇ ਰਾਹਤ ਕੈਂਪ ਮੈਡੀਕਲ ਕੈਂਪ ਵੀ ਲੱਗੇ ਹੈਗੇ ਨੇ ਪਰ ਉਹਦੇ ਬਾਅਦ ਵੀ ਇਹ ਸਮੱਸਿਆ ਆਵੇਗੀ ਔਰ ਆਪਾਂ ਇਹ ਦੇਖਿਆ ਜਿਹੜਾ ਸਾਡਾ ਪੰਜਾਬੀ ਹੈਗਾ ਉਹ اپنی ਮਾਨ ਸਨਮਾਨ ਦੀ ਜ਼ਿੰਦਗੀ ਜਿੰਦਾ ਹੈਗਾ ਇੱਜ਼ਤ ਦੀ ਜ਼ਿੰਦਗੀ ਜਿੰਦਾ ਹੈਗਾ ਉਹ ਕਿਸੇ ਤੋਂ ਮੰਗਦਾ ਨਹੀਂ ਬਲਕਿ ਉਹ ਦੇਨ ਦੇ ਵਿੱਚ ਵਿਸ਼ਵਾਸ ਕਰਦਾ ਹੈਗਾ ਦੁਨੀਆ ਦੇ ਵਿੱਚ ਦੇਸ਼ ਦੇ ਵਿੱਚ ਕਿਤੇ ਵੀ ਕੋਈ ਤਰਾਸਤੀ ਹੋਵੇ ਸਭ ਤੋਂ ਪਹਿਲਾਂ ਪੰਜਾਬੀ ਪਹੁੰਚਣੇ ਦੁਨੀਆ 'ਚ ਕੋਈ ਤਰਾਸਤੀ ਹੋਵੇ ਕੋਈ ਹਾਦਸਾ ਹੋਵੇ ਉੱਥੇ ਵੀ ਪੰਜਾਬੀ ਪਹੁੰਚਦੇ ਨੇ ਜਿਹੜੇ ਉੱਥੇ ਰਹਿੰਦੇ ਨੇ ਜਾਂ ਸਾਡੇ ਪੰਜਾਬ ਤੋਂ ਜਾਂ ਹਿੰਦੁਸਤਾਨ ਦੇ ਹੋਰ ਇਲਾਕਿਆਂ 'ਚ ਰਹਿੰਦੇ ਹੈਗੇ ਨੇ ਪੰਜਾਬੀਆਂ ਨੇ ਪੰਜਾਬ ਨੇ ਦੇਸ਼ ਦੀ ਤੇ ਦੁਨੀਆ ਦੀ ਹਰ ਤਰਾਸਤੀ ਦੇ ਵਿੱਚ ਖੁੱਲ ਕੇ ਮਦਦ ਕੀਤੀ ਹੈਗੀ ਅੱਜ ਕਾਇਮ ਆ ਗਿਆ ਹੈਗਾ ਕਿ ਪੰਜਾਬੀਆਂ ਨੂੰ ਲੋੜ ਹੈਗੀ ਕਿ ਦੇਸ਼ ਉਹਦੇ ਨਾਲ ਖੜਾ ਹੋਵੇ ਪੂਰਾ ਪੂਰੀ ਕਮਿਊਨਿਟੀ ਨਾਲ ਖੜਾ ਹੋਵੇ ਪਰ ਮੈਨੂੰ ਖੁਸ਼ੀ ਹੈ ਕਿ ਚਾਰੇ ਪਾਸੇ ਬੜੀ ਮਦਦ ਹਰ ਤਰੀਕੇ ਦੀ ਆ ਰਹੀ ਹੈਗੀ ਜਿਵੇਂ ਕਿ ਮੈਂ ਕਿਹਾ ਕਿ ਜਿਸ ਵੇਲੇ ਇਹ ਪਾਣੀ ਨਿਕਲ ਗਿਆ ਉਹਦੇ ਬਾਅਦ ਕੀ ਹੋਏਗਾ ਉਹਨਾਂ ਨੂੰ ਰਹਿਣ ਲਈ ਕਰ ਸਾਰੀ ਟੁੱਟ ਗਈ ਹੈਗੇ ਨੇ ਉਹ ਬਣਾਉਣ ਲਈ ਫੰਡ ਦੀ ਲੋੜ ਹੋਏਗੀ। ਜ਼ਮੀਨ ਨੂੰ ਖੇਤੀ ਲਾਇਕ ਕਰਨ ਲਈ ਐਫਰਟ ਦੀ ਲੋੜ ਹੋਏਗੀ ਤੇ ਫੰਡ ਦੀ ਵੀ ਲੋੜ ਹੋਏਗੀ। ਮੈਡੀਕਲ ਸਪੋਰਟ ਦੇ ਲਈ ਫੰਡ ਦੀ ਲੋੜ ਹੋਏਗੀ। ਔਰ ਜਿਨ੍ਹਾਂ ਦੇ ਰੋਜ਼ਗਾਰ ਚਲੇ ਗਏ ਨੇ। ਕਿਉਂਕਿ ਜ਼ਮੀਨ ਠੀਕ ਹੋਣ ਚ ਟਾਈਮ ਲੱਗੇਗਾ। ਕੋਈ ਮਜ਼ਦੂਰ ਨੇ ਜਿਹੜੇ ਪਿੰਡਾਂ ਚ ਰਹਿੰਦੇ ਨੇ ਉਹਨਾਂ ਨੂੰ ਨੌਕਰੀਆਂ ਮਿਲਣੀ ਔਖੀ ਹੋਣਗੀਆਂ। ਉਹਨਾਂ ਦਾ ਕੀ ਹੋਏਗਾ? ਉਦੇ ਲਈ ਜਿਹੜਾ ਮੈਂ ਆਪਣੇ ਤੌਰ ਤੇ ਸੋਚਿਆ ਹੈਗਾ ਸ਼ਾਇਦ ਤੁਹਾਨੂੰ ਪਤਾ ਹੋਵੇਗਾ ਕਿ ਮੈਂ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦਾ ਚਾਂਸਲਰ ਵੀ ਹੈਗਾ ਕਿ ਜਿੰਨੇ ਵੀ ਸਾਡੇ 43 ਪਰਿਵਾਰਾਂ ਦੀ ਇੱਕ ਇੱਕ 43 ਲੋਕਾਂ ਦੀ ਡੈਥ ਹੋਈ ਹੈ ਮੈਂ ਸਭ ਤੋਂ ਪਹਿਲਾਂ ਤੇ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਾਂਗਾ ਕਿ ਜਿਹੜੇ 43 ਵਿਅਕਤੀ ਪੰਜਾਬ ਦੀ ਇਸ ਤਰਾਸਤੀ ਤੇ ਵੀ ਸਾਡੇ ਤੋਂ ਵਿਛੜ ਗਏ ਨੇ ਉਹ ਮੇਰੇ ਸਾਹਮਣੇ ਲਿਯੋਦਾ ਹੈਗੇ ਨੇ ਉਹ ਸ਼ਹੀਦ ਹੈਗੇ ਨੇ ਜਿਹੜੇ ਇਸ ਬਾੜ ਦੀ ਸ਼ਹਾਦਤ ਦੇ ਵਿੱਚ ਚੜ ਗਏ ਹੈਗੇ ਨੇ ਮੈਂ ਉਹਨਾਂ ਨੂੰ ਸ਼ਰਧਾਂਜਲੀ ਅਪੀਕ ਕਰਦਾ ਹਾਂ ਉਹਨਾਂ ਨੂੰ ਨਮਨ ਕਰਦਾ ਹੈਗਾ ਉਹਨਾਂ ਦੇ ਪਰਿਵਾਰਾਂ ਨਾਲ ਮੈਂ ਵੀ ਖੜਾ ਸਾਡਾ ਪੂਰਾ ਪੰਜਾਬ ਪੂਰੀ ਮਾਨਵਤਾ ਉਹਨਾਂ ਦੇ ਨਾਲ ਖੜੀ ਹੈਗੀ ਇਹਦੇ ਨਾਲ ਨਾਲ ਮੈਂ ਇਹ ਚਾਹਾਂਗਾ ਔਰ ਮੈਂ ਇਹ ਐਲਾਨ ਕਰਦਾ ਹੈਗਾ ਕਿ ਜਿਹੜੇ 43 ਪਰਿਵਾਰ ਦੇ ਵਿੱਚੋਂ ਹਰ ਇੱਕ ਇੱਕ ਮੈਂਬਰ ਇੱਕ ਮੈਂਬਰ ਹਰ 43 43 ਪਰਵਾਰਾਂ ਦੇ ਵਿੱਚੋਂ ਨੂੰ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਉਨਾਂ ਦੀ ਕਾਬਲੀਅਤ ਦੇ ਮੁਤਾਬਿਕ ਉਹਨਾਂ ਨੂੰ ਇੱਕ ਇਮੀਡੀਏਟ ਇੱਕਦਮ ਰੋਜ਼ਗਾਰ ਪ੍ਰਵਾਨ ਦੇਗੀ ਨੌਕਰੀ ਦੇਗੀ ਜਿਹੜੀ ਕਿ ਪਰਮਨੈਂਟ ਹੋਏਗੀ ਇਹ ਸਾਰੀ ਮੈਂ ਗੱਲ ਤੁਹਾਡੇ ਸਾਹਮਣੇ ਰੱਖਣ ਲਈ ਆਇਆ ਹੈਗਾ ਤਾਂ ਕਿ ਇਹ ਗੱਲ ਸਾਰੇ ਉਹਨਾਂ ਪਰਿਵਾਰਾਂ ਤੱਕ ਵੀ ਪਹੁੰਚ ਸਕੇ ਅਸੀਂ ਆਪਣੇ ਲੈਵਲ ਤੋਂ ਵੀ ਉਹਨਾਂ ਕੋਲ ਪਹੁੰਚ ਕੇ ਗੱਲ ਕਰਾਂਗੇ ਉਹਨਾਂ ਨੂੰ ਆਫਰ ਦਵਾਂਗੇ ਪਰ ਮੈਂ ਚਾਹੁੰਦਾ ਕਿ ਮੀਡੀਆ ਦੇ ਥਰੂ ਜੇ ਕੋਈ ਰਹਿ ਗਿਆ ਤਾਂ ਮੀਡੀਆ ਦੇ ਥਰੂ ਸਾਰੇ ਨੂੰ ਇਹ ਗੱਲ ਪਹੁੰਚੇ ਤਾਂ ਕਿ ਉਹ ਸਾਰੇ ਪਰਿਵਾਰ ਆ ਸਕਣ ਅੱਗੇ ਔਰ ਹਰ ਹਰ ਪਰਿਵਾਰ ਦੇ ਜਿਹੜਾ ਜਿਨ੍ਹਾਂ ਦੀ ਡੈਥ ਹੋ ਗਈ ਹੈ ਉਹਦੇ ਇੱਕ ਇੱਕ ਪਰਿਵਾਰਿਕ ਸਦਸੇ ਨੂੰ ਜਿਹੜਾ ਵੀ ਸਭ ਤੋਂ ਨਜ਼ਦੀਕ ਹੈਗਾ ਜਿਸ ਦੀ ਡੈਥ ਹੋਈ ਹੈ ਉਹਦੇ ਨਜ਼ਦੀਕ ਹੈਗਾ ਉਹਨੂੰ ਨੌਕਰੀ ਉਹਨਾਂ ਦੀ ਕਾਬਲੀਅਤ ਦੇ ਸਾਹਮਣੇ ਐਲਪੀਯੂ ਦੇ ਵਿੱਚ ਕੈਂਪਸ ਦੇ ਵਿੱਚ ਫੁੱਲ ਟਾਈਮ ਜੌਬ ਦੇ ਸਕੇ ਪਰਮਾਨੈਂਟ ਇਹ ਇੱਕ ਮੈਂ ਉਪਰਾਲਾ ਲੈ ਕੇ ਤੁਹਾਡੇ ਸਾਹਮਣੇ ਆਇਆ ਹੈਗਾ ਤੇ ਮੇਰੀ ਇਹ ਬੇਨਤੀ ਹੈ ਕਿ ਤੁਹਾਡੇ ਥੁਰੇ ਇਹ ਚੀਜ਼ਾਂ ਸਾਰੇ ਤੱਕ ਪਹੁੰਚੇ